ਜਾਂਦੇ ਨੇ। ਸਤਿਗੁਰਾਂ ਨੇ ਕਿਹਾ ਸੀ, ਨਹੀਂ, ਤੈਨੂੰ ਹੋਲਾ ਮਹੱਲਾ ਬਖਸ਼ਿਸ਼ ਕੀਤਾ ਹੈ। ਹੋਲੀ ਦਾ ਸਬੰਧ ਭਗਤ ਪ੍ਰਹਲਾਦ ਨਾਲ, ਹਰਨਾਕਸ਼ ਨਾਲ ਸੀ ਨਾ। ਹਰਨਾਕਸ਼ ਹਾਰ ਗਿਆ, ਪ੍ਰਹਲਾਦ ਜਿੱਤ ਗਿਆ। ਪਰ ਕਿਤੇ ਲੋਕ ਇਸ ਸਿੱਖਿਆ ਨੂੰ ਜੀਵਨ ਵਿੱਚ ਨਾ ਧਾਰਨ ਕਰ ਲੈਣ, ਇੱਕ ਦੂਜੇ ਤੇ ਰੰਗ ਸੁੱਟਣ, ਖਰੂਦ ਮਚਾਉਣ ਤੱਕ ਹੀ ਸੀਮਤ ਹੋ ਗਏ। ਸਤਿਗੁਰੂ ਜੀ ਨੇ ਸਮਝਾਇਆ ਸੀ, ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਤਲਾਲ ਦੇਵ, ਆਜ ਹਮਾਰੇ ਬਨੈ ਫਾਗ, ਪ੍ਰਭ ਸੰਗੀ ਮਿਲ ਖੇਲਣ ਲਾਗ। ਤੇ ਇਹਨਾਂ ਗੁਰਮਤਿ ਸਮਾਗਮਾਂ ਦਾ ਇਹੀ ਭਾਵ ਹੈ ਕਿ ਸਾਡੀ ਚੇਤਾ ਸ਼ਕਤੀ ਵਾਪਸ ਆ ਜਾਏ। ਬੱਚਾ ਕਿਤੇ ਮੇਲੇ ਦੇ ਵਿੱਚ ਵਿਛੜਿਆ ਹੋਵੇ ਨਾ, ਰੋ ਰਿਹਾ ਹੋਵੇ, ਤੇ ਆਪਾਂ ਕਹੀਏ ਵੀ ਤੂੰ ਰੋਣਾ ਕਿਉਂ ਆ? ਕਹਿੰਦਾ ਵੀ ਮਾਂ ਕੋਲ ਜਾਣਾ ਹੈ, ਪਾਪਾ ਕੋਲ ਜਾਣਾ ਹੈ। ਤੇ ਆਪਾਂ ਪੁੱਛਾਂਗੇ ਵੀ ਤੇਰੇ ਮਾਤਾ ਦਾ ਨਾਂ ਕੀ ਹੈ, ਪਾਪਾ ਦਾ ਨਾਂ ਕੀ, ਉਹਨੂੰ ਨਹੀਂ ਪਤਾ। ਫਿਰ ਆਪਾਂ ਫਿਰ ਪੁੱਛਾਂਗੇ ਵੀ ਤੂੰ ਕਿਹਦਾ ਪੁੱਤ ਆ? ਉਹ ਕਹੂਗਾ ਮੰਮੀ ਦਾ, ਪਾਪਾ ਦਾ। ਇੱਦਾਂ ਕੀ ਪਤਾ ਲੱਗਦਾ? ਫਿਰ ਆਪਾਂ ਉਹਨੂੰ ਵੱਖਰੇ ਵੱਖਰੇ ਨਾਂ ਦੱਸਦੇ ਹਾਂ ਵੀ ਕਰਨੈਲ ਸਿੰਘ, ਗੁਰਮੀਤ ਸਿੰਘ, ਦਲਬੀਰ ਕੌਰ। ਉਹ ਬੱਚਾ ਕਹਿੰਦਾ ਹਾਂ ਹਾਂ, ਆਹ ਜਿਹੜਾ ਤੁਸੀਂ ਨਾਂ ਲਿਆ ਨਾ, ਇਹ ਆ ਮੇਰੀ ਮੰਮੀ ਦਾ ਨਾਂ, ਆਹ ਮੇਰੇ ਪਾਪਾ ਦਾ ਨਾਂ ਹੈ। ਆ ਜਦੋਂ ਆਪਾਂ ਐਵੇਂ ਗੁਰਮਤਿ ਸਮਾਗਮਾਂ ਵਿੱਚ ਆਉਂਦੇ ਆ ਤੇ ਇੱਥੇ ਆ ਕੇ ਸਾਨੂੰ ਸਮਝ ਆਉਂਦੀ ਹੈ ਵੀ ਅਸੀਂ ਤਾਂ ਉਹਨੂੰ ਜਪਣਾ ਜਿਹੜਾ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਇਸ ਕਰਕੇ ਚੇਤ ਦਾ ਮਤਲਬ ਹੈ ਸੁਚੇਤਤਾ, ਵੀ ਉਹਦੀ ਆਰਾਧਨਾ ਕਰ ਜਿਹੜਾ ਧਰਤੀ ਦਾ ਮਾਲਕ ਹੈ, ਜਿਹੜਾ ਸ੍ਰਿਸ਼ਟੀ ਕਾਇਨਾਤ ਨੂੰ ਚਲਾਉਣ ਵਾਲਾ ਹੈ। ਜਦੋਂ ਉਹਦੀ ਆਰਾਧਨਾ ਕਰੋਗੇ ਫਿਰ ਘਣਾ ਆਨੰਦ ਪ੍ਰਾਪਤ ਹੋਵੇਗਾ।
ਸੰਤ ਜਨਾ ਮਿਲ ਪਾਈਐ ਰਸਨਾ ਨਾਮ ਬਣਾ।
ਪ੍ਰਭੂ ਨਾਲ ਜੁੜੇ ਹੋਏ ਜਿਹੜੇ ਪ੍ਰਭੂ ਪਿਆਰੇ ਗੁਰਮੁਖਾਂ ਦੀ ਸਤ ਸੰਗਤ ਹੈ, ਉਹਨਾਂ ਦੀ ਸੰਗਤ ਵਿੱਚ ਆ ਕੇ ਜਦੋਂ ਰਸਨਾ ਦੇ ਨਾਲ ਪਰਮੇਸ਼ਰ ਦਾ ਨਾਮ ਜਪਿਆ ਜਾਵੇ, ਫਿਰ ਹੇ ਭਾਈ ਇਸ ਅਵਸਥਾ ਦੀ ਸਾਨੂੰ ਪ੍ਰਾਪਤੀ ਹੁੰਦੀ ਹੈ। ਇਸੇ ਲਈ ਸਾਡੀ ਅਰਦਾਸ ਵੀ ਇਹ ਆ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਕਦੇ ਆਪਾਂ ਕਿਹਾ ਵੀ ਉਹ ਪਿਆਰੇ ਮੇਲ ਜਿਨ੍ਹਾਂ ਨੂੰ ਮਿਲ ਕੇ ਜਠੇਰੇ ਚੇਤੇ ਆਉਣ, ਗੁੱਗਾ ਚੇਤੇ ਆਵੇ, ਮੜੀਆਂ ਚੇਤੇ ਆਉਣ, ਬੁੱਤ ਚੇਤੇ ਆਉਣ। ਆਪਾਂ ਕਹਿੰਦੇ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤ ਆਵੇ। ਆਪਾਂ ਉਹਨਾਂ ਕੋਲ ਨਹੀਂ ਜਾਣਾ ਜਿੱਥੇ ਨਾਮ ਭੁੱਲਦਾ ਹੋਵੇ ਤੇ ਉਹਨਾਂ ਦੀ ਯਾਦ ਸਾਨੂੰ ਆਉਂਦੀ ਹੋਵੇ, ਜਿੱਥੇ ਸਾਰੇ ਮਨਫੀ ਹੋ ਜਾਣ, ਜਿੱਥੇ ਕੇਵਲ ਪਰਮੇਸ਼ਰ ਦੇ ਨਾਮ ਨਾਲ ਜੋੜਿਆ ਜਾਂਦਾ ਹੋਵੇ। ਸਾਹਿਬ ਕਹਿੰਦੇ ਜਦੋਂ ਉਹਨਾਂ ਦੀ ਸੰਗਤ ਵਿੱਚ ਜਾਓਗੇ। ਆ ਵੇਖੋ ਜਿਹੜੇ ਅੰਮ੍ਰਿਤ ਵੇਲੇ ਤੁਹਾਨੂੰ ਮੁੱਖ ਵਾਕ ਦੇ ਰੂਪ ਵਿੱਚ ਬਚਨ ਬਖਸ਼ਿਸ਼ ਹੋਏ, ਮਾਤ ਗਰਭ ਮੈਂ ਆਪਨ ਸਿਮਰਨ ਦੇ, ਇਹਦੀ ਸੰਪੂਰਨਤਾ ਵੀ ਸਤਿਗੁਰਾਂ ਨੇ ਇੱਥੇ ਕੀਤੀ ਹੈ। ਸਾਧ ਸੰਗ ਜੋ ਤੁਮੈ ਮਿਲਾਇਓ ਤੋ ਸੁਣੀ ਤੁਮਾਰੀ ਬਾਣੀ, ਆਨੰਦ ਭਇਆ ਪੇਖਤ ਹੀ ਨਾਨਕ ਪ੍ਰਤਾਪ ਪੁਰਖ ਨਿਰਬਾਣੀ।
ਵੀ ਉੱਥੇ ਮਾਤਾ ਦਾ ਪੇਟ, ਉੱਥੇ ਸਿਮਰਨ, ਹੁਣ ਇੱਥੇ ਕੀ ਕਰੀਏ? ਸਾਹਿਬ ਕਹਿੰਦੇ ਇੱਥੇ ਸਤ ਸੰਗ ਰੂਪੀ ਮਾਂ ਦੇ ਗਰਭ ਵਿੱਚ ਤੁਹਾਨੂੰ ਪਾਇਆ, ਇੱਥੇ gurbani ਨਾਲ ਤੁਹਾਨੂੰ ਜੋੜਿਆ। ਜੇ ਚਾਹੁੰਦੇ ਹੋ ਕਿ ਉਹ ਅਵਸਥਾ ਵਾਪਸ ਆ ਜੇ, ਫਿਰ ਗੁਰੂ ਕੀ ਸੰਗਤ ਵਿੱਚ ਆ ਕੇ ਬਾਣੀ ਨਾਲ ਜੁੜਿਆ ਕਰੋ। ਸਾਧ ਸੰਗ ਜੋ ਤੁਮੈ ਮਿਲਾਇਓ ਤੋ ਸੁਣੀ ਤੁਮਾਰੀ ਬਾਣੀ। ਇਹ ਸ਼ਬਦ ਮਾਤ ਗਰਭ ਮੈਂ ਆਪਨ ਸਿਮਰਨ ਦੇ ਤੋਂ ਸ਼ੁਰੂ ਹੋਇਆ ਤੇ ਸਾਧ ਸੰਗ ਜੋ ਤੁਮੈ ਮਿਲਾਇਓ ਤੇ ਜਾ ਕੇ ਸੰਪੂਰਨਤਾ ਹੈ। ਇਸ ਕਰਕੇ ਸਾਹਿਬ ਜੀ ਕਹਿ ਰਹੇ ਨੇ ਕਿ ਪ੍ਰਭੂ ਪਿਆਰਿਆਂ ਦੀ ਸੰਗਤ ਵਿੱਚ ਜਾ ਕੇ ਰਸਨਾ ਨਾਲ ਪਰਮੇਸ਼ਰ ਦਾ ਨਾਮ ਜਪਿਆਂ ਇਹ ਅਵਸਥਾ ਪ੍ਰਾਪਤ ਹੁੰਦੀ ਹੈ।
ਜਿਨ ਪਾਇਆ ਪ੍ਰਭ ਆਪਣਾ ਆਏ ਤਿਸੈ ਗਣਾ।
ਜਿਵੇਂ ਆਪਾਂ ਕਹਿੰਦੇ ਆ ਵੀ ਫਲਾਣਾ ਕਿਹੜਾ ਗਿਣਤੀ ਵਿੱਚ ਹੈ, ਸਾਹਿਬ ਕਹਿੰਦੇ ਜੇ ਆਪਣੇ ਆਪ ਨੂੰ ਕਿਸੇ ਗਿਣਤੀ ਵਿੱਚ ਲਿਆਉਣਾ ਚਾਹੁੰਦੇ ਹੋ ਨਾ ਵੀ ਅਸੀਂ ਇਹ ਜਗਤ ਵਿੱਚ ਆਏ ਹਾਂ ਤੇ ਸੱਚੀ ਮੁੱਚੀ ਸਾਡੀ ਇਹ ਗਿਣਤੀ ਹੋਵੇ ਕਿ ਅਸੀਂ ਸੱਚੀ ਆਏ ਹਾਂ, ਤੇ ਫਿਰ ਪਰਮਾਤਮਾ ਦੀ ਪ੍ਰਾਪਤੀ ਕਰੋ, ਪ੍ਰਭੂ ਨਾਲ ਜੁੜੋ। ਜਿਨ੍ਹਾਂ ਨੇ ਆਪਣੇ ਪ੍ਰਭੂ ਦੀ ਇਬਾਦਤ ਕੀਤੀ ਉਹਨਾਂ ਨੂੰ ਗਿਣੋ ਕਿ ਉਹ ਸੱਚੀ ਜਗਤ ਵਿੱਚ ਆਏ, ਦੂਜੇ ਜਏ ਆਏ ਤਏ ਨਾ ਆਏ। ਆਮ ਕਰਕੇ ਇੱਕ ਕਹਾਵਤ ਹੈ ਵੀ ਨਾ ਤਿੰਨਾਂ ਵਿੱਚੋਂ ਤੇ ਨਾ ਤੇਰਾਂ ਵਿੱਚੋਂ। ਇਹਦੇ ਅਰਥ ਵਿਦਵਾਨਾਂ ਨੇ ਦੋ ਤਰ੍ਹਾਂ ਕੀਤੇ ਨੇ। ਇੱਕ ਤਾਂ ਤਿੰਨਾਂ ਦਾ ਮਤਲਬ ਹੁੰਦਾ ਵੀ ਕਿਸੇ ਦੇ ਘਰ ਵਿਆਹ ਵਰਗੀ ਖੁਸ਼ੀ ਹੋਵੇ ਤੇ ਉਹ ਖੁਸ਼ੀ ਤਿੰਨ ਕੁ ਦਿਨ ਹੁੰਦੀ ਹੈ, ਤੇ ਜਦੋਂ ਕਿਸੇ ਦੇ ਘਰ ਕੋਈ ਸੋਗ ਹੋਵੇ, ਜਿਵੇਂ ਆਪਾਂ ਗੁਰਮਤਿ ਮੁਤਾਬਕ ਦਸਵੇਂ ਦਿਨ ਜਾਂ ਕੋਈ ਐਤਵਾਰ ਛੁੱਟੀ ਵਾਲਾ ਦਿਨ ਹੋਵੇ, ਜਾਂ ਭਾਰਤੀ ਸੰਸਕ੍ਰਿਤੀ ਦੇ ਵਿੱਚ ਤੇਰਾਂ ਦਿਨ ਸਤਾਰਾਂ ਦਿਨ ਇਸ ਤਰ੍ਹਾਂ ਮੰਨੇ ਜਾਂਦੇ ਨੇ। ਜਿਹੜਾ ਬੰਦਾ ਕਿਸੇ ਦੇ ਸੁੱਖ ਦੁੱਖ ਵਿੱਚ ਸ਼ਾਮਲ ਨਹੀਂ ਹੁੰਦਾ ਉਹਨੂੰ ਆਪਾਂ ਕਿਤੇ ਵੇਖਿਆ ਹੀ ਨਹੀਂ ਹੁੰਦਾ। ਆਪਾਂ ਕਹਿੰਦੇ ਵੀ ਫਲਾਣਾ ਨਾ ਤਿੰਨਾਂ ਚੋਂ ਤੇ ਨਾ ਤੇਰਾਂ ਚੋਂ, ਵੀ ਇਹ ਕਦੇ ਕਿਸੇ ਦੇ ਮਰਨੇ ਪਰਨੇ ਤੇ ਨਹੀਂ ਜਾਂਦਾ, ਇਹ ਕਿਸੇ ਦੀ ਵਿਆਹ ਵਰਗੀ ਖੁਸ਼ੀ ਵਿੱਚ ਸ਼ਾਮਲ ਨਹੀਂ ਹੁੰਦਾ, ਕਿਸੇ ਦੇ ਦੁੱਖ ਵਿੱਚ ਸ਼ਾਮਲ ਨਹੀਂ ਹੁੰਦਾ। ਤੇ ਦੂਸਰਾ ਇਹ ਭਾਵ ਸੀ ਕਿ ਜਦੋਂ ਈਸਾ ਜੀ ਨੂੰ ਸੂਲੀ ਚਾੜ੍ਹਨ ਲੱਗੇ ਤੇ ਉਹਨਾਂ ਦੇ ਚੇਲਿਆਂ ਨੂੰ ਪੁੱਛਿਆ ਵੀ ਤੁਸੀਂ ਈਸਾ ਨੂੰ ਜਾਣਦੇ ਹੋ? ਕਹਿੰਦੇ ਨਹੀਂ, ਆਪਾਂ ਤੇ ਮਛੇਰੇ ਆ, ਮੱਛੀਆਂ ਫੜਨ ਆਏ ਆ। ਉਹ ਮੁੱਕਰ ਗਏ, ਸਾਥ ਛੱਡ ਗਏ। ਈਸਾਈ ਜਗਤ ਦੇ ਅੰਦਰ ਤੇਰਾਂ ਨੰਬਰ ਮਨਹੂਸ ਕਰਾਰ ਦੇ ਦਿੱਤਾ। ਆ ਚੰਡੀਗੜ੍ਹ ਦਾ ਨਿਰਮਾਤਾ ਈਸਾਈ ਸੀ, ਉਹਨੇ ਤੇਰਾਂ ਸੈਕਟਰ ਨਹੀਂ ਬਣਾਇਆ। ਵੇਖੋ ਭਲਾ ਹੈਗਾ ਇੱਥੇ ਤੇਰਾਂ ਸੈਕਟਰ? ਨਹੀਂ ਨਾ ਹੈਗਾ। ਉਹ ਇਹ ਕਹਿੰਦੇ ਨੇ ਵੀ ਉਹ ਜਿਹੜੇ ਚੇਲੇ ਸੀ ਬੇਵਫਾਈ ਕਰ ਗਏ, ਪਰ ਉਹ ਚੰਗੇ ਸਨ ਵੀ ਚਲੋ ਪੱਕੇ ਤੌਰ ਤੇ ਛੱਡ ਤਾਂ ਗਏ। ਦੂਜੇ ਸੀ ਤਿੰਨ, ਜਿਨ੍ਹਾਂ ਨੂੰ ਚਾਂਦਨੀ ਚੌਂਕ ਵਿਖੇ ਕਿਹਾ ਸੀ ਵੀ ਤੁਸੀਂ ਗੁਰੂ ਤੇਗ ਬਹਾਦਰ ਦਾ ਜਿਹੜਾ ਸਿੱਖ ਹੋਣ ਦਾ ਐਲਾਨ ਹੈ ਨਾ, ਇਹ ਕਹਿ ਦਿਓ ਵੀ ਅਸੀਂ ਸਿੱਖ ਨਹੀਂ ਆ, ਗੁਰੂ ਨੂੰ ਛੱਡ ਦਿਓ ਤੇ ਤੁਹਾਨੂੰ ਤਿੰਨਾਂ ਨੂੰ ਬਖਸ਼ ਦੇਵਾਂਗੇ। ਪਰ ਉਹਨਾਂ ਤਿੰਨਾਂ ਨੇ ਕਿਹਾ ਨਹੀਂ, ਆਰੇ ਨਾਲ ਚੀਰ ਦਿਓ, ਰੂੰ ਵਿੱਚ ਲਪੇਟ ਕੇ ਸਾੜ ਦਿਓ, ਦੇਗ ਵਿੱਚ ਬਾਲ ਦਿਓ, ਅਸੀਂ ਗੁਰੂ ਦੇ ਸਿੱਖ।
ਹੁਣ ਸਤਿਗੁਰੂ ਕਹਿੰਦੇ ਵੀ ਨਾ ਤੂੰ ਤਿੰਨਾਂ ਚੋਂ ਨਾ ਤੂੰ ਤੇਰਾਂ ਚੋਂ, ਵੀ ਨਾ ਤੇ ਉਹਨਾਂ ਤਿੰਨਾਂ ਦੀ ਤਰ੍ਹਾਂ ਤੂੰ ਪੱਕਾ ਸਿੱਖ ਬਣਦਾ ਤੇ ਨਾ ਤੇਰਾਂ ਦੀ ਤਰ੍ਹਾਂ ਛੱਡ ਕੇ ਜਾਂਦਾ। ਇੱਕ ਪਾਸੇ ਤੇ ਲੱਗ ਜਾ ਵੀ ਜੇ ਤੈਨੂੰ ਪਤਾ ਵੀ ਹੋਰ ਕੋਈ ਥਾਂ ਹੈਗੀ ਐ ਤੇ ਫਿਰ ਛੱਡ ਜਾ ਆਪਣੇ ਗੁਰੂ ਨੂੰ। ਨਾ ਤਿੰਨਾਂ ਚੋਂ ਨਾ ਤੇਰਾਂ ਚੋਂ। ਸਾਹਿਬ ਕਹਿੰਦੇ ਆਏ ਤਿਸੈ ਗਣਾ, ਜੇ ਗਿਣਤੀ ਵਿੱਚ ਹੈ ਵੀ ਕੋਈ ਆਇਆ ਇਸ ਜਗਤ ਵਿੱਚ ਉਹ ਜਿਹਨੇ ਆ ਕੇ ਸਿਰਜਣਹਾਰ ਪ੍ਰਮਾਤਮਾ ਦੀ ਬੰਦਗੀ ਕੀਤੀ ਹੈ।
ਇਕ ਖਿਨ ਤਿਸ ਬਿਨ ਜੀਵਣਾ ਬਿਰਥਾ ਜਨਮ ਗਜਣਾ।
ਇੱਕ ਘੜੀ ਵੀ ਪਰਮਾਤਮਾ ਤੋਂ ਬਿਨਾਂ ਜੀਵਣਾ, ਸਾਰਾ ਜੀਵਨ ਜਿਹੜਾ ਉਹ ਸਾਹਿਬ ਕਹਿੰਦੇ ਫਿਰ ਵਿਅਰਥ ਚਲਿਆ ਜਾਂਦਾ ਹੈ। ਇਸ ਕਰਕੇ ਜਿਸ ਪਰਮਾਤਮਾ ਨੇ ਇਹ ਸਮਾਂ ਬਣਾਇਆ, ਜਿਨੇ ਸੂਰਜ ਚੰਦਰਮਾ ਬਣਾਏ, ਜਿਨੇ ਦਿਨ ਰਾਤਾਂ ਬਣਾਈਆਂ, ਜਿਨੇ ਤੈਨੂੰ ਇਹ ਦਾਤਾਂ ਦਿੱਤੀਆਂ, ਰਾਤੀ ਰੁੱਤੀ ਥਿੱਤੀ ਵਾਰ, ਪਵਨ ਪਾਣੀ ਅਗਨੀ ਪਤਾਲ, ਤੂੰ ਹਰ ਘੜੀ ਹਰ ਛਿਨ ਹਰ ਪਲ ਉਹਦੇ ਨਾਲ ਜੁੜ। ਫਿਰ ਤਾਂ ਸਫਲ ਮੂਰਤ ਸਫਲਾ ਘੜੀ ਜਿਤ ਸੱਚੇ ਨਾਲ ਪਿਆਰ। ਸੁਹਾਵੀ ਕੌਣ ਸੋ ਵੇਲਾ ਜਿਤ ਪ੍ਰਭ ਮੇਲਾ। ਕਹਿਣ ਲੱਗੇ ਕੁਰਬਾਨ ਜਾਈ ਉਸ ਵੇਲਾ ਸੁਹਾਵੀ ਜਿਤ ਤੁਮਰੈ ਦੁਆਰੇ ਆਇਆ। ਜਦੋਂ ਵੀ ਤੂੰ ਆਪਣੇ ਮਾਲਕ ਨਾਲ ਜੁੜੇ ਉਹ ਵੇਲਾ ਤੇਰੇ ਲਈ ਸੁਹਾਵਣਾ ਹੈ। ਧੰਨ ਸੋ ਵੇਲਾ ਘੜੀ ਧੰਨ ਧੰਨ ਮੂਰਤ ਪਲ ਸਾਰ, ਧੰਨ ਸੋ ਦਿਨਸ ਸੰਜੋਗੜਾ ਜਿਤ ਡਿਠਾ ਗੁਰ ਦਰਸਾਰ। ਤੇ ਦੂਜੇ ਪਾਸੇ ਨਾਨਕ ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਵੈ ਚਿੱਤ, ਜਿਤ ਦਿਨ ਵਿਸਰੈ ਪਾਰ ਬ੍ਰਹਮ ਫਿੱਟ ਭਲੇਰੀ ਰੁੱਤ। ਪਰਮਾਤਮਾ ਨਾਲ ਜੁੜਿਆ ਸਭ ਕੋ ਚੰਗਾ, ਕਹੋ ਨਾਨਕ ਤੇ ਸਭ ਕਿਛ ਨੀਕਾ ਜੋ ਪ੍ਰਭ ਕੀ ਸ਼ਰਨਾਗਰਾ। ਜਿਹੜਾ ਪਰਮਾਤਮਾ ਦੀ ਸ਼ਰਨ ਵਿੱਚ ਹੈ ਉਹਦਾ ਸਭ ਕੁਝ ਹੀ ਚੰਗਾ ਹੈ, ਉਹਦੇ ਪਲ ਘੜੀਆਂ ਮਹੂਰਤ ਸਾਰੇ ਸਫਲੇ ਨੇ। ਇਸ ਕਰਕੇ ਸਾਹਿਬ ਕਹਿੰਦੇ ਨੇ ਜਦੋਂ ਉਹਦੇ ਨਾਲ ਜੁੜੇਗਾ ਤੇ ਫਿਰ ਸੱਚਮੁੱਚ ਤੇਰਾ ਜੀਵਨ ਸੁਹਾਵਣਾ ਬਣ ਜਾਵੇਗਾ।
ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ।
ਉਹ ਪ੍ਰਭੂ ਜਿਹੜਾ ਪਾਣੀ ਵਿੱਚ ਵੀ ਹੈ, ਧਰਤੀ ਦੇ ਵਿੱਚ ਵੀ ਹੈ, ਮਈਅਲ ਆਕਾਸ਼ ਵਿੱਚ ਵੀ ਹੈ, ਰਵਿਆ ਵਿੱਚ ਵਣਾ ਤੇ ਸਾਰੀ ਬਨਸਪਤੀ ਵਿੱਚ ਵੀ ਉਹ ਰਮਿਆ ਹੋਇਆ। ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਭਗਤ ਪ੍ਰਹਲਾਦ ਜੀ ਨੇ ਇਹੀ ਗੱਲ ਕਹੀ ਸੀ ਨਾ, ਮੇਰੀ ਪਟੀਆ ਲਿਖੋ ਹਰ ਗੋਬਿੰਦ ਗੋਪਾਲਾ, ਦੂਜੈ ਭਾਏ ਫਾਥੇ ਜਮਜਾਲਾ। ਹਰਨਾਕਸ਼ ਕਹਿਣ ਲੱਗਾ ਨਹੀਂ, ਜਲੇ ਹਰਨਾਕਸ਼ ਥਲੇ ਹਰਨਾਕਸ਼। ਭਗਤ ਪ੍ਰਹਲਾਦ ਆਪਣੀ ਮਾਂ ਕੋਲ ਗਏ, ਕਹਿਣ ਲੱਗੇ ਵੀ ਪਿਤਾ ਕੀ ਕਹੀ ਜਾਂਦਾ? ਉਹ ਕਹਿੰਦੀ ਵੀ ਤੂੰ ਚੁੱਪ ਕਰਕੇ ਰਾਜੇ ਦਾ ਨਾਮ ਜਪ, ਰਾਜਾ ਜਿੱਦੀ ਬੜਾ ਹੈ, ਆਪਣੇ ਪ੍ਰਾਣ ਬਚਾ, ਤੂੰ ਕੀ ਲੈਣਾ ਰੱਬ ਦੇ ਨਾਮ ਤੋਂ। ਮਾਤਾ ਉਪਦੇਸ਼ੇ ਪ੍ਰਹਿਲਾਦ ਪਿਆਰੇ, ਪੁੱਤਰ ਰਾਮ ਨਾਮ ਛੋਡੋ ਜੀਉ ਲਿਓ ਉਬਾਰੇ। ਉਹ ਭੱਜੇ ਭੱਜੇ ਸੰਢਾ ਅਮਰਕ ਅਧਿਆਪਕਾਂ ਕੋਲ ਗਏ, ਉਹ ਵੀ ਕਹਿਣ ਲੱਗੇ ਵੀ ਤੇਰੇ ਪਿਤਾ ਦਾ ਰਾਜ ਹੈ, ਉਹਦਾ ਹੀ ਕਾਨੂੰਨ ਹੈ, ਉਹਨੇ ਸਕੂਲਾਂ ਵਿੱਚ ਰੱਬ ਦਾ ਨਾਮ ਬੰਦ ਕਰਾ ਕੇ ਆਪਣਾ ਨਾਮ ਜਪਾਉਣਾ ਸ਼ੁਰੂ ਕਰ ਦਿੱਤਾ।
ਉਹਨਾਂ ਨੇ ਸੁਣਨ ਦੀ ਬਜਾਏ ਜਾ ਕੇ ਸ਼ਿਕਾਇਤ ਕੀਤੀ, ਸੰਢਾ ਮਰਕਾ ਜਾਏ ਪੁਕਾਰੈ, ਪ੍ਰਹਿਲਾਦ ਆਪ ਵਿਗੜਿਆ ਸਭ ਚਾਟੜੇ ਵਿਗਾੜੇ। ਕਹਿਣ ਲੱਗਾ ਉਹ ਤੇ ਵਿਗੜਿਆ ਹੀ, ਉਹਨੇ ਆਪਣੇ ਵਿਦਿਆਰਥੀ ਵੀ ਵਿਗਾੜ ਦਿੱਤੇ। ਉਹ ਕਹਿੰਦਾ ਵੀ ਹਰਨਾਕਸ਼ ਭਾਵੇਂ ਪਿਤਾ ਭਾਵੇਂ ਰਾਜਾ, ਉਹਦਾ ਨਾਮ ਜਪੋਗੇ ਤੇ ਨਰਕਾਂ ਨੂੰ ਜਾਓਗੇ, ਤੇ ਜੇ ਪਰਮੇਸ਼ਰ ਦਾ ਨਾਮ ਜਪੋਗੇ ਤੇ ਫਿਰ ਪਾਰ ਉਤਾਰਾ ਹੋਣਾ ਹੈ। ਹੁਣ ਦੋਵੇਂ ਵਕਤ ਗੁਰੂ ਘਰੋਂ ਆਵਾਜ਼ ਆਉਂਦੀ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਖਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਹਰਨਾਖਸ਼ ਦੁਸ਼ਟ ਹੈ, ਉਹ ਮਰਿਆ, ਕਿਉਂਕਿ ਫਿਜ਼ੀਕਲ ਡੈਥ ਤਾਂ ਰਾਮ ਗਇਓ ਰਾਵਣ ਗਇਓ, ਨੇਕੀ ਵਾਲੇ ਵੀ ਬਦੀ ਵਾਲੇ ਸਾਰਿਆਂ ਨੂੰ ਆਉਣੀ ਹੈ, ਪਰ ਅਸਲ ਜੇ ਕੋਈ ਮਰਿਆ ਤੇ ਉਹ ਹਰਨਾਕਸ਼ ਮਰਿਆ, ਪ੍ਰਹਿਲਾਦ ਤਾਂ ਤਰਿਆ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਇਸ ਕਰਕੇ ਪ੍ਰਹਿਲਾਦ ਦੀ ਜੈ ਜੈਕਾਰ ਹੋਈ ਤੇ ਹਰਨਾਕਸ਼ ਹਾਰ ਗਿਆ। ਵਿਪਰਵਾਦੀ ਸੋਚ ਨੇ ਸੋਚਿਆ ਵੀ ਅਸੀਂ ਤੇ ਕਿਹਾ ਸੀ ਰਾਜੇ ਦੇ ਅੰਦਰ ਭਗਵਾਨ ਦੀ ਅੰਸ਼ ਹੁੰਦੀ ਹੈ ਤੇ ਰਾਜੇ ਦੀ ਡਿਊਟੀ ਵਿਪਰ ਦੀ ਰਾਖੀ ਕਰਨੀ ਹੈ, ਇਹ ਤਾਂ ਉਲਟ ਹੋ ਗਿਆ, ਪ੍ਰਹਿਲਾਦ ਜਿੱਤ ਗਿਆ, ਰਾਜਾ ਹਾਰ ਗਿਆ। ਉਹਨੇ ਫਿਰ ਇੱਕ ਵਿਉਂਤ ਸੋਚੀ ਵੀ ਇਹਨਾਂ ਨੂੰ ਇੱਧਰ ਆਉਣ ਹੀ ਨਾ ਦਿਓ, ਅਸਲੀਅਤ ਨੂੰ ਇਹ ਸਮਝਣ ਹੀ ਨਾ, ਇੱਕ ਦੂਜੇ ਤੇ ਰੰਗ ਰੁੰਗ ਸੁੱਟ ਕੇ ਹੋਲੀ ਮਨਾ ਲੈਣ। ਜਿਵੇਂ ਅੱਜ ਹੋਲੇ ਮਹੱਲੇ ਨੂੰ ਆਪਾਂ ਭੁੱਲ ਗਏ ਹਾਂ ਕਿ ਹੋਲੇ ਮਹੱਲੇ ਦਾ ਮਤਲਬ ਕੀ ਸੀ। ਗਰੀਬ ਨਵਾਜ਼ ਸਤਿਗੁਰੂ ਜੀ ਨੇ ਕਿਰਪਾ ਕੀਤੀ, ਲੋੜਵੰਦਾਂ ਲਈ ਲੰਗਰ ਚਲਾਏ, ਪਰ ਅੱਜ ਜੇ ਪੰਜਾਹ ਕਿਲੋਮੀਟਰ ਤੇ ਵੇਖੀਏ ਤੇ ਪੰਜਾਹ ਹੀ ਲੰਗਰ ਹੈ। ਦੱਸੋ ਇੱਕ ਬੰਦਾ ਪੰਜਾਹ ਲੰਗਰਾਂ ਦੇ ਵਿੱਚੋਂ ਇੱਕੋ ਸਮੇਂ ਛਕ ਸਕਦਾ ਹੈ? ਕਈ ਤਰੀਕੇ ਹੋਰ ਨੇ, ਕਿਸੇ ਬੱਚੇ ਦੀ ਫੀਸ ਭਰ ਦਈਏ, ਕਿਸੇ ਰੋਗੀ ਦੀ ਦਵਾਈ ਦਾ ਪ੍ਰਬੰਧ ਕਰ ਦਈਏ, ਕਿਸੇ ਦੀ ਕੋਈ ਆਪਾਂ ਹੋਰ ਸਹਾਇਤਾ ਕਰ ਦਈਏ, ਕਿਸੇ ਗਰੀਬ ਨੂੰ ਘਰ ਬਣਾ ਦਈਏ, ਪਰ ਆਪਾਂ ਅਸਲੀਅਤ ਨੂੰ ਨਹੀਂ ਸਮਝਣ ਵਾਲੇ ਪਾਸੇ ਤੁਰਨਾ ਕਿ ਸਤਿਗੁਰੂ ਜੀ ਨੇ ਸਾਨੂੰ ਕਿਹੜਾ ਸਿਧਾਂਤ ਜਿਹੜਾ ਹੈ ਉਹ ਬਖਸ਼ਿਸ਼ ਕੀਤਾ ਹੈ।
ਸੋ ਪ੍ਰਭ ਚਿਤ ਨਾ ਆਵਈ ਕਿਤੜਾ ਦੁਖ ਗਣਾ।
ਜਦੋਂ ਐਸਾ ਪ੍ਰਭੂ ਜਿਹੜਾ ਸਿਰਜਣਹਾਰ ਹੈ ਉਹ ਚੇਤੇ ਨਹੀਂ ਆਉਂਦਾ ਤੇ ਸਾਹਿਬ ਕਹਿੰਦੇ ਫਿਰ ਕਿੰਨਾ ਵੱਡਾ ਦੁੱਖ ਆਉਂਦਾ ਹੈ। ਦੁੱਖ ਤਦੇ ਜਾਂ ਵਿਸਰ ਜਾਵੈ, ਭੁੱਖ ਵਿਆਪੈ ਬਹੁ ਬਿਧ ਧਾਵੈ। ਕਿਉਂਕਿ ਜਿੱਡੀ ਵਸਤੂ ਵੱਡੀ ਹੋਵੇਗੀ, ਜਿੰਨੀ ਕੀਮਤੀ ਹੋਵੇਗੀ, ਉਹਦੇ ਵਿਛੋੜੇ ਦਾ ਦੁੱਖ ਵੀ ਓਡਾ ਹੀ ਵੱਡਾ ਹੋਵੇਗਾ। ਪਰਮਾਤਮਾ ਸਭ ਤੋਂ ਵੱਡਾ ਹੈ ਤੇ ਸਾਹਿਬ ਕਹਿੰਦੇ ਪਰਮਾਤਮਾ ਦੇ ਵਿਛੋੜੇ ਦਾ ਦੁੱਖ ਵੀ ਸਭ ਤੋਂ ਵੱਡਾ ਹੈ। ਆਹ ਨੁਕਤਾ ਚੇਤੇ ਰੱਖਣਾ ਹੈ ਵੀ ਜਿਹੜਾ ਦੁੱਖ ਪਰਮਾਤਮਾ ਦੇ ਵਿਛੋੜੇ ਕਾਰਨ ਆਉਂਦਾ ਹੈ, ਸਾਡੇ ਸਾਰੇ ਸੁੱਖ ਉਸ ਦੁੱਖ ਦੇ ਵਹਿਣ ਵਿੱਚ ਖਤਮ ਹੋ ਜਾਂਦੇ ਨੇ। ਜਿਹੜਾ ਸੁੱਖ ਪਰਮਾਤਮਾ ਨਾਲ ਜੁੜ ਕੇ ਆਉਂਦਾ, ਉਸ ਸੁੱਖ ਵਿੱਚ ਸਾਡੇ ਦੁੱਖਾਂ ਦੇ ਵਹਿਣ ਰੁੜ ਜਾਣਗੇ।
ਜੇ ਵੱਡਾ ਸੁੱਖ ਆ ਜੇ, ਆ ਕਦੇ ਤਜਰਬਾ ਕਰਕੇ ਵੇਖਿਓ, ਜੇ ਪਾਣੀ ਜ਼ਿਆਦਾ ਹੋਵੇਗਾ ਨਾ ਤੇ ਪਾਣੀ ਵਿੱਚ ਪਈ ਮਿੱਟੀ ਚਮਕਦੀ ਹੈ, ਤੇ ਜੇ ਮਿੱਟੀ ਜ਼ਿਆਦਾ ਹੋ ਗਈ ਉਹਨੇ ਪਾਣੀ ਨੂੰ ਵੀ ਚਿੱਕੜ ਬਣਾ ਦੇਣਾ। ਜੇ ਪਰਮਾਤਮਾ ਦੇ ਮਿਲਾਪ ਵਾਲਾ ਵੱਡਾ ਸੁੱਖ ਆਵੇਗਾ ਤੇ ਆ ਜਿਹੜੇ ਨਿੱਕੇ ਨਿੱਕੇ ਦੁੱਖ ਨੇ ਰੁਲ ਜਾਣਗੇ। ਤੇ ਜੇ ਪਰਮਾਤਮਾ ਦੇ ਵਿਛੋੜੇ ਦਾ ਵੱਡਾ ਦੁੱਖ ਆ ਗਿਆ ਤੇ ਆਪਾਂ ਸਾਰੇ ਸੁੱਖ ਸਹੂਲਤਾਂ ਲੈ ਲਈਏ ਪਰ ਆਪਾਂ ਸੁਖੀ ਨਹੀਂ ਹੋਣਾ, ਕਿਉਂਕਿ ਉਹ ਦੁੱਖ ਏਡਾ ਵੱਡਾ ਹੈ। ਇਸ ਕਰਕੇ ਸਾਹਿਬ ਕਹਿੰਦੇ ਕਿਤੜਾ ਦੁੱਖ ਗਣਾ, ਉਹ ਕਿੱਡਾ ਵੱਡਾ ਦੁੱਖ ਹੈ, ਉਹਦੀ ਕਿੰਨੀ ਆਪਾਂ ਗਿਣਤੀ ਮਿਣਤੀ ਕਰੀਏ ਵੀ ਸਭ ਤੋਂ ਵੱਡਾ ਦੁੱਖ ਜਿਹੜਾ ਹੈ ਉਹ ਦੁੱਖ ਵਿਛੋੜਾ, ਉਹ ਪਰਮਾਤਮਾ ਦੇ ਵਿਛੋੜੇ ਦਾ ਦੁੱਖ ਹੈ। ਆ ਦੁਨਿਆਵੀ ਤੌਰ ਤੇ ਕੋਈ ਦੁੱਖ ਹੋਵੇ ਨਾ ਤੇ ਬੰਦਾ ਰੋਂਦਾ ਹੈ। ਆਪਾਂ ਕਹੀਏ ਕਿਉਂ ਰੋਣਾ, ਕਹਿੰਦਾ ਜੀ ਵਿਛੋੜਾ ਹੈ। ਤੇ ਸਾਹਿਬ ਕਹਿੰਦੇ ਫਿਰ ਪਰਮਾਤਮਾ ਨਾਲੋਂ ਵੀ ਤੇ ਵਿਛੋੜਾ ਪਿਆ, ਕਦੇ ਰੋਇਆ? ਕਦੇ ਕੱਲਾ ਬਹਿ ਕੇ ਤੂੰ ਸੋਚਿਆ ਵੀ ਮੈਂ ਕਈ ਜਨਮ ਹੋ ਗਏ ਨੇ ਉਤੋਂ ਵਿਛੜਿਆ ਹਾਂ? ਸਾਹਿਬ ਕਹਿੰਦੇ ਰੋਵੋ ਬਿਰਹਾ ਤਨ ਕਾ ਆਪਣਾ ਸਾਹਿਬ ਸੰਭਾਲੈ। ਕਹਿੰਦੇ ਉਹਨੂੰ ਯਾਦ ਕਰੋ ਜਿਹਦੇ ਤੋਂ ਵਿਛੜ ਕੇ ਏਡੇ ਵੱਡੇ ਦੁੱਖ ਲੱਗੇ ਹਨ।
ਜਿਨੀ ਰਾਵਿਆ ਸੋ ਪ੍ਰਭੂ ਤਿਨਾ ਭਾਗ ਮਣਾ।
ਜਿਨ੍ਹਾਂ ਨੇ ਐਸੇ ਪ੍ਰਭੂ ਨੂੰ ਸਿਮਰਿਆ ਉਹਨਾਂ ਦੇ ਮਨਾਂ ਮੂੰਹ ਹੀ ਭਾਗ ਬਣ ਗਏ, ਵੱਡੇ ਭਾਗਾਂ ਵਾਲੇ ਉਹ ਨੇ। ਹਮ ਤਨਵੰਤ ਭਾਗਟ ਸਚ ਨਾਏ, ਹਰ ਗੁਣ ਗਾਵੈ ਸਹਿ ਸੁਭਾਏ। ਅਸਲ ਵਿੱਚ ਹਰ ਜਨ ਕੇ ਵੱਡ ਭਾਗ ਵਡੇਰੇ, ਵੱਡੇ ਭਾਗ ਨੇ ਹਰੀ ਦੇ ਸੇਵਕ ਦੇ, ਪਰ ਜਿਹੜੇ ਪਰਮਾਤਮਾ ਤੋਂ ਵਿਛੜੇ ਸਾਹਿਬ ਕਹਿੰਦੇ ਭਾਗਹੀਣ ਜਮ ਪਾਸ, ਉਹ ਭਾਗਾਂ ਤੋਂ ਹੀਣੇ ਵੀ ਨੇ ਤੇ ਜਮਾਂ ਦੇ ਵਾਹ ਉਹਨਾਂ ਦੀ ਜ਼ਿੰਦਗੀ ਵਿੱਚ ਜਮਾਂ ਦਾ ਵਾਹ ਵੀ ਪੈਂਦਾ ਹੈ। ਪਰ ਦੂਸਰੇ ਪਾਸੇ ਜਿਹੜੇ ਪਰਮਾਤਮਾ ਨਾਲ ਜੁੜ ਗਏ ਉਹਨਾਂ ਦੇ ਵੱਡੇ ਭਾਗ ਬਣ ਗਏ। ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਦੇ ਜੋ ਗੁਰ ਚਰਣੀ ਸਿੱਖ ਪੜਤਿਆ। ਜਿਹੜਾ ਗੁਰੂ ਦਾ ਸਿੱਖ ਆਪਣੇ ਗੁਰੂ ਦੇ ਚਰਨਾਂ ਨਾਲ ਜੁੜ ਜਾਵੇ, ਸਭ ਤੋਂ ਵੱਡੇ ਭਾਗ ਉਹਨਾਂ ਗੁਰਸਿੱਖਾਂ ਦੇ ਹਨ।
ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ।
ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਇਹ ਸ਼ਬਦ ਦੀ ਸੰਪੂਰਨਤਾ ਵੀ ਨਾਨਕ ਨਾਮ ਦੀ ਮੋਹਰ ਲਾ ਕੇ ਕਰ ਰਹੇ ਨੇ। ਪੰਜਵੇਂ ਨਾਨਕ ਨੇ ਕਹਿ ਰਹੇ ਨੇ ਹਰ ਦਰਸ਼ਨ ਕੋ ਮਨ ਲੋਚਦਾ। ਕਹਿੰਦੇ ਮੇਰੇ ਮਨ ਵਿੱਚ ਲੋਚਾ ਹੈ। ਜਦੋਂ ਕਈ ਵਾਰ ਹੁਕਮਨਾਮਾ ਆਉਂਦਾ ਹੈ ਨਾ ਕਿ ਗੁਰੂ ਨੇ ਲੋਚਾ ਪੂਰੀ ਕਰ ਦਿੱਤੀ ਤੇ ਆਪਾਂ ਦੁਨਿਆਵੀ ਲੋਚਾ ਤੱਕ ਹੀ ਸੀਮਿਤ ਰਹਿੰਦੇ ਹਾਂ ਨਾ। ਆਪਾਂ ਕਈ ਵਾਰ ਕਹਿੰਦੇ ਗੁਰ ਪੂਰੈ ਕਿਰਪਾ ਧਾਰੀ ਪ੍ਰਭ ਪੂਰੀ ਲੋਚ ਹਮਾਰੀ। ਪਰ ਇਹ ਲੋਚਾ ਕਿਹੜੀ ਆ? ਆਹ ਲੋਚਾ ਜੀ ਉਹ ਹਰ ਦਰਸ਼ਨ ਕੋ ਮਨ ਲੋਚਦਾ। ਆਹ ਲੋਚਾ ਪ੍ਰਮਾਤਮਾ ਨੇ ਪੂਰੀ ਕਰ ਦਿੱਤੀ, ਕਿਉਂਕਿ ਦਰਸ਼ਨ ਕੋ ਲੋਚੈ ਸਭ ਕੋਈ, ਪੂਰਾ ਭਾਗ ਪ੍ਰਾਪਤ ਹੋਈ। ਸਤਿਗੁਰ ਨੂੰ ਸਭ ਕੋ ਲੋਚਦਾ।
ਜੇਤਾ ਜਗਤ ਸਭ ਕੋਏ, ਬਿਨ ਭਾਗਾਂ ਦਰਸ਼ਨ ਨਾ ਥੀਐ, ਭਾਗਹੀਨ ਬਹਿ ਰੋਏ। ਦਰਸ਼ਨਾਂ ਦੀ ਜਿਹੜੀ ਪਿਆਸ ਹੈ ਨਾ, ਉਹ ਦਰਸ਼ਨਾਂ ਦੇ ਜਲ ਨਾਲ ਹੀ ਮਿਟਦੀ ਹੈ। ਸਾਹਿਬ ਜੀ ਕਹਿੰਦੇ ਨੇ, ਸੁਣ ਯਾਰ ਹਮਾਰੇ ਸੱਜਣ, ਇੱਕ ਕਰੋ ਬੇਨੰਤੀਆ, ਇਸ ਮੋਹਨ ਲਾਲ ਪਿਆਰੇ ਹੋ ਫਿਰੋ ਖੁਜੰਤੀਆ। ਪ੍ਰਭ ਸਿਉ ਮਨ ਲੀਨਾ ਜਿਉ ਜਲ ਮੀਨਾ, ਚਾਤਰਕ ਜਿਵੈ ਤਸੰਤੀਆ। ਜਨ ਨਾਨਕ ਗੁਰ ਪੂਰਾ ਪਾਇਆ, ਸਗਲੀ ਤਿਖਾ ਬੁਝੰਤੀਆ। ਹੁਣ ਇੱਕ ਪਾਸੇ ਜਲ ਦੀ ਪਿਆਸ ਹੋਵੇ ਤੇ ਪਾਣੀ ਮਿਲੇ ਤੇ ਫਿਰ ਪਿਆਸ ਬੁਝਦੀ ਹੈ, ਦੂਜੇ ਪਾਸੇ ਦਰਸ਼ਨਾਂ ਦੀ ਪਿਆਸ ਹੋਵੇ ਤੇ ਦਰਸ਼ਨਾਂ ਨਾਲ ਹੀ ਬੁਝੇਗੀ। ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ। ਇਹ ਭਾਈ ਰੂਪਾ ਤੇ ਭਾਈ ਸਾਧੂ ਲੱਕੜਾਂ ਕੱਟਦੇ ਸਨ, ਪਾਣੀ ਦਾ ਕੂਨਾ ਬੜਾ ਠੰਡਾ ਸੀ। ਕਹਿਣ ਲੱਗੇ ਜੇ ਕਿਤੇ ਗੁਰੂ ਹਰਗੋਬਿੰਦ ਸਾਹਿਬ ਆ ਕੇ ਛਕਣ ਫਿਰ ਗੱਲ ਬਣੇ। ਭਾਈ ਰੂਪਾ ਕਹਿਣ ਲੱਗਾ, ਪਿਤਾ ਜੀ ਉਡੀਕੀਏ ਗੁਰੂ ਨੂੰ। ਪਿਤਾ ਕਹਿਣ ਲੱਗਾ ਵੀ ਆਪਾਂ ਭਾਈ ਰੂਪੇ ਨਗਰ ਆ, ਗੁਰੂ ਜੀ ਜਾਂ ਤੇ amritsar ਹੋਣਗੇ ਜਾਂ ਕਿਸੇ ਹੋਰ ਨਗਰ, ਐਡੀ ਦੂਰ ਕਿਵੇਂ ਆਉਣਗੇ? ਕਹਿਣ ਲੱਗਾ ਮੈਂ ਉਸ ਮਾਂ ਦਾ ਪੁੱਤਰ ਹਾਂ ਜਿਹਨੇ ਡੋਲੀ 'ਚ ਬੈਠ ਕੇ ਅਰਦਾਸ ਕੀਤੀ ਸੀ ਤੇ ਗੁਰੂ ਸਾਹਿਬ ਆਏ ਸਨ। ਉਹਨਾਂ ਦੋਵਾਂ ਸਿੱਖਾਂ ਨੇ ਜਦੋਂ ਅਰਦਾਸ ਕੀਤੀ ਤੇ ਗੁਰੂ ਹਰਗੋਬਿੰਦ ਸਾਹਿਬ ਪਹੁੰਚੇ। ਉਹਨਾਂ ਨੇ ਜਾ ਕੇ ਆਪ ਵੀ ਜਲ ਛਕਿਆ ਤੇ ਇਹਨਾਂ ਪਿਓ ਪੁੱਤਰ ਨੂੰ ਵੀ ਛਕਾਇਆ। ਦੱਸ ਦਿੱਤਾ, ਸਗਲ ਗੁਣਾ ਕੇ ਦਾਤੇ ਸੁਆਮੀ ਬਿਨੋ ਸੁਨੋ ਇੱਕ ਦੀਨਾ, ਦੇਹੋ ਦਰਸ ਨਾਨਕ ਬਲਿਹਾਰੀ ਜੀਅੜਾ ਬਲ ਬਲ ਕੀਨਾ। ਆਸ ਪਿਆਸੀ ਪਿਰ ਕੈ ਤਾਈ ਜਿਉ ਚਾਤ੍ਰਿਕ ਬੂੰਦੇਰੇ, ਕਹੋ ਨਾਨਕ ਜੀਅੜਾ ਬਲਿਹਾਰੀ ਦੇਹੋ ਦਰਸ ਪ੍ਰਭ ਮੇਰੇ। ਹੁਣ ਜਦੋਂ ਇਹ ਅਵਸਥਾ ਬਣੀ ਹੋਵੇ ਚਾਤ੍ਰਿਕ ਦੀ ਤਰ੍ਹਾਂ, ਬਬੀਆ ਉੱਡਦਾ, ਵੇਖੋ ਠਾਠਾਂ ਮਾਰਦੇ ਸਮੁੰਦਰ ਤੋਂ ਉੱਡਦਾ, ਉੱਚੇ ਉੱਚੇ ਪਰਬਤਾਂ ਤੋਂ ਲੰਘਦਾ, ਜੰਗਲਾਂ ਬੇਲਿਆਂ ਤੋਂ ਗੁਜ਼ਰਦਾ, ਮਜਾਲ ਹੈ ਕਿ ਉਹਦੀ ਪਿਆਸ ਕਿਤੇ ਹੋਰ ਬੁਝੇ। ਉਹਦੀ ਪਿਆਸ ਉਦੋਂ ਹੀ ਬੁਝਦੀ ਜਦੋਂ ਉਹਨੂੰ ਸਵਾਂਤੀ ਬੂੰਦ ਮਿਲਦੀ ਹੈ। ਭਾਈ ਮੱਖਣ ਸ਼ਾਹ ਜੀ ਦੇ ਸਾਹਮਣੇ ਚੌਵੀ ਨਕਲੀ ਬੈਠੇ ਸਨ, ਪਰ ਸਿੱਖ ਨੂੰ ਤੇ ਗੁਰੂ ਤੇਗ ਬਹਾਦਰ ਦੇ ਦਰਸ਼ਨਾਂ ਦੀ ਪਿਆਸ ਸੀ ਨਾ, ਉਹ ਚੌਵੀ ਪਿਆਸ ਨਹੀਂ ਬੁਝਾ ਸਕੇ। ਤੇ ਅੱਜ ਵੀ ਭਾਵੇਂ ਉਹ ਚੌਵੀ ਚੌਵੀ ਹਜ਼ਾਰ ਜਾਂ ਚੌਵੀ ਲੱਖ ਤੱਕ ਵੀ ਪਹੁੰਚ ਜਾਣ, ਸਿੱਖ ਦੀ ਪਿਆਸ ਉਦੋਂ ਮਿਟਣੀ ਜਦੋਂ ਗੁਰੂ ਗ੍ਰੰਥ ਸਾਹਿਬ ਵੱਲ ਆਵੇਗਾ। ਚਾਤ੍ਰਿਕ ਚਿੱਤ ਸੁਚਿੱਤ ਸੋ ਸਾਜਨ ਚਾਹੀਐ, ਜਿਸ ਸੰਗ ਲਾਗੇ ਪ੍ਰਾਣ ਤਿਸੈ ਕੋ ਆਹੀਐ। ਬਨ ਬਨ ਫਿਰਤ ਉਦਾਸ ਬੂੰਦ ਜਲ ਕਾਰਣੈ, ਹਰ ਹਾਂ ਤਿਉ ਹਰ ਜਨ ਮੰਗੈ ਨਾਮ ਨਾਨਕ ਬਲਿਹਾਰਨੈ।
ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਹੇ ਨਾਨਕ, ਮੇਰੇ ਮਨ ਵਿੱਚ ਜਿਹੜੀ ਪ੍ਰਭੂ ਦੇ ਦਰਸ਼ਨਾਂ ਦੀ ਪਿਆਸ ਲੱਗੀ ਹੋਈ ਹੈ, ਇਹ ਦਰਸ਼ਨਾਂ ਦੀ ਪਿਆਸ ਪ੍ਰਭੂ ਦੇ ਮਿਲਾਪ ਰੂਪੀ ਜਲ ਦੇ ਨਾਲ ਹੀ ਬੁਝੇਗੀ।
ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲਗਾ।
ਚੇਤ ਦੇ ਵਿੱਚ ਜਿਹੜਾ ਮੈਨੂੰ ਮੇਰੇ ਪ੍ਰਭੂ ਨਾਲ ਮਿਲਣ ਦੀ ਜੁਗਤੀ ਦੱਸ ਦੇ, ਸਾਹਿਬ ਕਹਿੰਦੇ ਮੈਂ ਉਹਦੇ ਚਰਨਾਂ ਨਾਲ ਜੁੜ ਜਾਵਾਂ। ਆ ਦੁਨਿਆਵੀ ਤੌਰ ਤੇ ਵੀ ਜਦੋਂ ਅਸੀਂ ਕਿਸੇ ਤੋਂ ਵਿਛੜੇ ਹੁੰਨੇ ਆ ਨਾ, ਤੇ ਆਪਾਂ ਕਈ ਵਾਰ ਅਨਾਉਂਸ ਕਰਾਉਂਦੇ ਆ, ਅਖਬਾਰਾਂ 'ਚ ਦਿੰਨੇ ਆ, ਟੀਵੀ ਤੇ ਰੇਡੀਓ ਤੇ ਕਹਿੰਦੇ ਆ ਵੀ ਕੋਈ ਹੈ ਜਿਹੜਾ ਸਾਡੇ ਵਿਛੜੇ ਨੂੰ ਸਾਡੇ ਨਾਲ ਮਿਲਾ ਦੇ, ਉਹ ਜੋ ਮੰਗੇਗਾ ਅਸੀਂ ਦੇਵਾਂਗੇ। ਸਾਹਿਬ ਕਹਿੰਦੇ ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋਂ ਬਕੋਂ ਸ਼ੁਭ ਰਸਨਾ। ਕਹਿੰਦੇ ਕੋਈ ਹੈ ਜਿਹੜਾ ਮੈਨੂੰ ਪਰਮਾਤਮਾ ਨਾਲ ਜੋੜ ਦੇ ਤੇ ਮੈਂ ਕੀ ਕਰਾਂਗਾ? ਮੈਂ ਉਹਦੇ ਘੁੱਟ ਕੇ ਪੈਰ ਪਕੜ ਲਵਾਂਗਾ, ਆਪਣੀ ਰਸਨਾ ਤੋਂ ਉਹਦੇ ਗੁਣ ਗਾਵਾਂਗਾ। ਤੇ ਜੇ ਉਹ ਸੱਜਣ ਕਵੇ ਮੈਂ ਤੈਨੂੰ ਪਰਮਾਤਮਾ ਨਾਲ ਮਿਲਾ ਦਿੱਤਾ, ਮੈਨੂੰ ਤੇਰੇ ਪ੍ਰਾਣਾਂ ਦੀ ਭੇਟਾ ਚਾਹੀਦੀ ਹੈ, ਤੇ ਸਾਹਿਬ ਕਹਿੰਦੇ ਇਹ ਵੀ ਸੌਦਾ ਮਹਿੰਗਾ ਨਹੀਂ ਹੈ। ਚਰਨ ਗਹੋਂ ਬਕੋਂ ਸ਼ੁਭ ਰਸਨਾ, ਦੀਜੈ ਪ੍ਰਾਨ ਅਕੋਰ। ਮੈਂ ਪ੍ਰਾਣਾਂ ਦੀ ਭੇਟਾ ਵੀ ਰੱਖ ਦਵਾਂਗਾ। ਖੰਭ ਵਿਕੰਦੜੇ ਜੇ ਲਹਾਂ ਘਿੰਨਾ ਸਾਵੀਂ ਤੋਲ, ਤਨ ਜੜਾਈ ਆਪਣਾ ਲਹਾਂ ਸੁ ਸੱਜਣ ਟੋਲ। ਕਿਹੜਾ ਸੱਜਣ? ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾਂ ਦਾ ਵਿਸਾਹ। ਸਾਹਿਬ ਕਹਿੰਦੇ ਚੇਤ ਮਿਲਾਏ ਸੋ ਪ੍ਰਭੂ, ਜਿਹੜਾ ਮੈਨੂੰ ਚੇਤ ਦੇ ਮਹੀਨੇ ਵਿੱਚ ਇਹ ਸਿੱਖਿਆ ਦੇ ਦੇ ਪਰਮਾਤਮਾ ਨਾਲ ਕਿਵੇਂ ਜੁੜਨਾ ਹੈ, ਪਰਮਾਤਮਾ ਦਾ ਮਿਲਾਪ ਹੀ ਜੀਵਨ ਮਨੋਰਥ ਹੈ। ਸਾਹਿਬ ਕਹਿੰਦੇ ਮੈਂ ਉਸ ਦੇ ਚਰਨਾਂ ਨਾਲ ਜੁੜਿਆ ਰਵਾਂ। ਭਾਵ ਇੰਨੀ ਵੱਡੀ ਵਡਿਆਈ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ ਵੀ ਜਿਹੜਾ ਪਰਮਾਤਮਾ ਨਾਲ ਜੁੜੇ ਤੇ ਜਿੱਥੇ ਜਾ ਕੇ ਪਰਮਾਤਮਾ ਭੁੱਲੇ ਉਹ ਆਪਣੇ ਨਾਲ ਹੀ ਜੋੜ ਲਵੇ। ਸਾਹਿਬ ਕਹਿੰਦੇ ਉਹਨਾਂ ਤੋਂ ਇੰਨੀ ਦੂਰੀ ਬਣਾ ਲਓ ਵੀ ਜਿਵੇਂ ਖੇਤ ਨੂੰ ਬਚਾਉਣਾ ਹੋਵੇ ਨਾ ਪੰਛੀਆਂ ਤੋਂ, ਤੇ ਉੱਥੇ ਇੱਕ ਨਕਲੀ ਜਿਹਾ ਬੰਦਾ ਬਣਾ ਕੇ ਖੜਾ ਕਰਨਾ ਪੈਂਦਾ ਜਿਹਨੂੰ ਡਰਨਾ ਕਹਿੰਦੇ ਨੇ। ਜੋ ਪ੍ਰਭ ਕੀਏ ਭਗਤ ਤੇ ਬਾਹਜ ਤਿੰਨ ਤੇ ਸਦਾ ਡਰਾਨੇ ਰਹੀਐ। ਜਿਵੇਂ ਖੇਤ ਵਿੱਚ ਡਰਨਾ ਖੜਾ ਕੀਤਾ ਹੋਵੇ ਤੇ ਡਰਦੇ ਪੰਛੀ ਭੱਜ ਜਾਂਦੇ ਨੇ, ਐਵੇਂ ਉਹਨਾਂ ਤੋਂ ਦੂਰੀ ਬਣਾਓ ਜਿਹੜੇ ਗੁਰੂ ਨੂੰ ਤੇ ਪਰਮਾਤਮਾ ਨੂੰ ਮਨਫੀ ਕਰਕੇ ਕਹਿਣ ਵੀ ਮੈਂ ਹੀ ਹੁਣ ਤੁਹਾਡਾ ਰੱਬ, ਵੀ ਮੈਂ ਹੀ ਤੁਹਾਡਾ ਸਭ ਕੁਝ ਹਾਂ, ਤੁਸੀਂ ਮੇਰੇ ਨਾਲ ਜੁੜਨਾ ਹੈ। ਜਿਹੜੇ ਆਪਣੇ ਨਾਲ ਜੁੜਨ, ਖਿਆਲ ਕਰਿਓ ਪੁਲ ਪਾਰ ਕਰਨ ਵਾਸਤੇ ਜਰੀਆ ਹੈ, ਮੰਜ਼ਿਲ ਨਹੀਂ। ਪਰ ਸਾਡੀ ਇਹ ਹਾਲਤ ਬਣ ਗਈ ਕਿ ਆਪਾਂ ਪੁਲ ਰਾਹੀਂ ਲੰਘਣਾ ਸੀ, ਪਾਰ ਹੋਣਾ ਸੀ, ਮੰਜ਼ਿਲ ਤੇ ਜਾਣਾ ਸੀ, ਤੇ ਆਪਾਂ ਪੁਲ ਨੂੰ ਹੀ ਕਿਹਾ ਵੀ ਤੂੰ ਹੀ ਸਾਡੀ ਮੰਜ਼ਿਲ ਹੈ। ਪੁਲ ਨੂੰ ਹੀ ਆਪਾਂ ਮੰਜ਼ਿਲ ਸਮਝ ਲਿਆ। ਬੜੀ ਸੋਹਣੀ ਉਦਾਹਰਨ ਹੈ, ਵਿਚੋਲਾ ਵਿੱਚ ਪਾ ਕੇ ਧੀ ਲਈ ਵਰ ਲੱਭਿਆ ਹੋਵੇ, ਇਹ ਰਿਸ਼ਤੇਦਾਰ ਸੰਗਤ ਜੁੜੀ ਹੋਵੇ, ਪਿੰਡ ਵਾਲੇ ਜੁੜੇ ਹੋਣ, ਸ਼ਹਿਰ ਵਾਲੇ, ਬੜਾ ਵੱਡਾ ਇਕੱਠ ਹੋਵੇ, ਲੋਕ ਕਹਿਣ ਜੀ ਫਲਾਣੇ ਦੀ ਧੀ ਅੱਜ ਗੁਰੂ ਕੀ ਸੰਗਤ ਵਿੱਚ ਲਾਵਾਂ ਹੋਣੀਆਂ ਨੇ, ਉਹਨੇ ਆਪਣੇ ਕੰਤ ਦਾ ਪੱਲਾ ਪਕੜ ਕੇ ਤੁਰਨਾ, ਉਹਨੇ ਸੁਹਾਗ ਭਾਗ ਵਾਲੀ ਬਣਨਾ। ਤੇ ਜੇ ਕੋਈ ਧੀ ਭੈਣ ਇਹ ਕਵੇ ਵੀ ਮੈਂ ਤੇ ਵਿਚੋਲੇ ਦਾ ਹੀ ਲੜ ਫੜ ਕੇ ਉਹਦੇ ਮਗਰ ਤੁਰ ਪਾਂ, ਤੇ ਕਿੰਨਾ ਹਾਸੋਹੀਣੀ ਗੱਲ ਹੋਵੇਗੀ। ਲੋਕੀ ਵਿਚੋਲਿਆਂ ਨੂੰ ਗੁਰੂ ਸਮਝਣ ਲੱਗ ਪਏ, ਵਿਚੋਲਿਆਂ ਨੂੰ ਰੱਬ ਸਮਝਣ ਲੱਗ ਪਏ। ਇਹ ਇਦਾਂ ਹੀ ਆ ਜਿਵੇਂ ਸਾਡੀ ਕੋਈ ਧੀ ਭੈਣ, ਵਿਚੋਲੇ ਨੇ ਤੇ ਕਿਹਾ ਸੀ ਪਤੀ ਦਾ ਲੜ ਫੜ, ਤੇ ਉਹ ਕਵੇ ਵੀ ਮੈਂ ਤੇ ਵਿਚੋਲੇ ਦਾ ਲੜ ਫੜਨਾ। ਚਾਲੇ ਤੇ ਹਰ ਮਿਲਣ ਕੋ ਬੀਚੇ ਅਟਕਿਓ ਚੀਤ। ਇਸ ਕਰਕੇ ਵਿਚੋਲਾ ਵਿਚੋਲੇ ਦੀ ਜਗ੍ਹਾ ਰਵੇ, ਪਤੀ ਪਤੀ ਦੀ ਜਗ੍ਹਾ ਰਵੇ, ਫਿਰ ਗੱਲ ਬਣਨੀ ਹੈ। ਜਿਵੇਂ ਸੰਸਾਰ ਵਿੱਚ ਅਨਰਥ ਹੋ ਜਾਵੇਗਾ ਜਦੋਂ ਪਤੀ ਦਾ ਲੜ ਪਕੜਨ ਦੀ ਬਜਾਏ ਕੋਈ ਧੀ ਭੈਣ ਵਿਚੋਲੇ ਦਾ ਲੜ ਪਕੜ ਕੇ ਤੁਰ ਪਈ। ਆਪਾਂ ਜਿਨ੍ਹਾਂ ਨੇ ਸਾਨੂੰ ਗੁਰੂ ਨਾਲ ਜੋੜਿਆ, ਪ੍ਰਮਾਤਮਾ ਨਾਲ ਜੋੜਿਆ, ਜਿਹੜੇ ਰਾਹ ਦੱਸਣ ਵਾਲੇ ਸਨ, ਬਹੁਤਿਆਂ ਨੇ ਉਹਨਾਂ ਨੂੰ ਹੀ ਸਮਝ ਲਿਆ ਵੀ ਇਹੀ ਸਾਡੇ ਸਭ ਕੁਝ ਨੇ। ਨਹੀਂ, ਸਤਿਗੁਰੂ ਨੇ ਕਿਰਪਾ ਕਰਕੇ ਸਮਝਾਇਆ, ਜਿਹੜੇ ਪਰਮਾਤਮਾ ਦੀਆਂ ਗੱਲਾਂ ਬਾਤਾਂ ਸੁਣਾਉਂਦੇ ਨੇ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੈ ਸੋ ਭਾਈ ਸੋ ਮੇਰਾ ਵੀਰ। ਕਹਿੰਦੇ ਉਹ ਮੇਰਾ ਭਰਾ ਹੈ, ਉਹ ਮੇਰਾ ਵੀਰ ਹੈ। ਮਿਲ ਮਿਲ ਸਖੀ ਗੁਣ ਕਹੋ ਮੇਰੇ ਪ੍ਰਭ ਕੇ, ਲੈ ਸਤਿਗੁਰ ਕੀ ਮਤ ਧੀਰ। ਕਹਿਣ ਲੱਗੇ ਉਹ ਤੇ ਭੈਣਾਂ ਨੇ, ਆਵੋ ਭੈਣੇ ਗਲ ਮਿਲੈ ਅੰਕ ਸਹੇਲੜੀਆਂ, ਮਿਲ ਕੇ ਕਰੈ ਕਹਾਣੀਆਂ ਸਮਰੱਥ ਕੰਤ ਕੀਆਂ। gurbani ਸਖੀ ਆਨੰਦ ਗਾਵੈ, ਸਾਚੇ ਸਾਹਿਬ ਕੈ ਮਨ ਭਾਵੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਾਰਾਂ ਮਾਹ ਦੀ ਆਰੰਭਤਾ ਅਤੇ ਚੇਤ ਮਹੀਨੇ ਦੇ ਰਾਹੀਂ ਜੋ ਸਾਨੂੰ ਸਿੱਖਿਆ ਬਖਸ਼ਿਸ਼ ਕੀਤੀ ਹੈ। ਆਓ ਅਖੀਰਲੀਆਂ ਤੁਕਾਂ ਦਾ ਪਾਠ ਇੱਕ ਵਾਰ ਫਿਰ ਸਰਵਣ ਕਰਕੇ ਸਮਾਪਤੀ ਕਰੀਏ। ਦਾਸ ਦੀਆਂ ਹੋਈਆਂ ਭੁੱਲਾਂ ਆਪ ਜੀ ਨੇ ਖਿਮਾ ਕਰ ਦੇਣੀਆਂ। ਕੋਟਾਨ ਕੋਟ ਸ਼ੁਕਰ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ, ਅਕਾਲ ਪੁਰਖ waheguru ਜੀ ਦਾ, ਆਪ ਸਾਰੀਆਂ ਸੰਗਤਾਂ ਦਾ, ਪ੍ਰਬੰਧਕਾਂ ਦਾ, ਸਾਡੇ ਸਤਿਕਾਰਯੋਗ ਵੀਰ ਜੀ ਭਾਈ ਸਾਹਿਬ ਭਾਈ ਸ਼ਰਨਜੀਤ ਸਿੰਘ ਜੀ ਜੋ ਬੜਾ ਲੰਮਾ ਸਮਾਂ ਨੰਗਲ ਵਿਖੇ ਰਹੇ ਨੇ, ਔਰ ਸਾਹਿਬਜ਼ਾਦਾ ਜੁਝਾਰ ਸਿੰਘ ਗੁਰਮਤਿ ਮਿਸ਼ਨੀ ਕਾਲਜ ਜਿੱਥੋਂ ਦਾਸ ਨੇ ਵਿੱਦਿਆ ਪ੍ਰਾਪਤ ਕੀਤੀ ਹੈ, ਇਸ ਸਥਾਨ ਦੇ ਭਾਈ ਸਾਹਿਬ ਜੀ ਵੀ ਉੱਥੋਂ ਵਿੱਦਿਆ ਪੜ੍ਹ ਕੇ ਆਏ ਨੇ, ਉਸ ਕਾਲਜ ਨਾਲ ਵੀ ਉਹ ਸੰਬੰਧਿਤ ਨੇ। ਉਹਨਾਂ ਨੇ ਪਿਆਰ ਭਰਿਆ ਸੱਦਾ ਦਾਸ ਨੂੰ ਦਿੱਤਾ, ਦਾਸ ਨੇ ਅੱਜ ਆ ਕੇ ਇੱਥੇ ਹਾਜ਼ਰੀ ਭਰੀ ਹੈ। ਬੁਲਾਓ ਫਤਿਹ ਅਤੇ ਆਓ ਸਾਰੇ ਇੱਕ ਵਾਰ ਅਖੀਰਲੀਆਂ ਤੁਕਾਂ ਦਾ ਪਾਠ ਸਰਵਣ ਕਰੀਏ। ਸਾਰੇ ਪਿਆਰ ਸਹਿਤ ਅਦਬ ਸਹਿਤ ਆਖੋ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।